ਪੰਜਾਬ ਸਰਕਾਰ ਵੱਲੋਂ ਯੋਧ ਨਸ਼ਿਆਂ ਵਿਰੁੱਧ ਜੀ ਮਹਿੰਮ ਚੱਲ ਰਹੀ ਹੈ ਉਹਦੀ ਲੜੀ ਵਿੱਚ ਕਮਿਸ਼ਨਰੇਟ ਪੁਲਿਸ ਹਮ ਸਰ ਵੱਲੋਂ ਮਹਿੰਮ ਜਿਹੜੀ ਛੇੜੀ ਹੋਈ ਹੈ ਲਗਾਤਾਰ ਇਸ ਇਹੋ ਜਿਹੇ ਵਿਅਕਤੀਆਂ ਦੇ ਖਿਲਾਫ ਜਿਹੜੇ ਇਹੋ ਜਿਹੇ ਕੰਮਾਂ 'ਚ ਪਏ ਹੋਏ ਨੇ ਮਾ ਜੋ ਕਮਿਸ਼ਨਰ ਸ਼੍ਰੀ ਗੋਪਾਲ ਸਿੰਘ ਜੀ ਪੁਲਰ ਵੱਲੋਂ ਕਮਿਸ਼ਨਰੇਟ ਪੁਲਿਸ ਦੇ ਸਾਰੇ ਆਫਸਰਸ ਨੂੰ ਐਸ ਐਚਓ ਨੂੰ ਇਹਦਾ ਤਾਂ ਕੀਤੀਆਂ ਹੋਈਆਂ ਨੇ ਵੀ ਜਿਹੇ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ ਇਹਦੀ ਲੜੀ ਵਿੱਚ ਇੱਕ ਗੇਟਕੀਮਾ ਪੁਲਿਸ ਜਿਹੜੀ ਹੈਗੀ ਆ ਉਹਨਾਂ ਨੇ ਇੱਕ ਕਾਮਯਾਬੀ ਹਾਸਲ ਹੋਈ ਉਹਨਾਂ ਨੂੰ ਜਿਨ੍ਹਾਂ ਨੇ ਦੋ ਵਿਅਕਤੀ ਗ੍ਰਫਤਾਰ ਕੀਤੇ ਨੇ 1 ਕਿਲੋ 14 ਗ੍ਰਾਮ ਉਹਨਾਂ ਕੋਲੋਂ ਹੈਰਨ ਮਿਲੀ ਆ ਇਹ ਪਟੋਲਿੰਗ ਕਰ ਰਹੇ ਸੀਗੇ ਪੁਲਿਸ ਪਾਰਟੀ ਔਰ ਰੇਲਵੇ ਜਿਹੜੀ ਕਲੋਨੀ ਹੈਗੀ ਆ ਬੀ ਬਲਾਕ ਕੁਆਟਰ ਉਹਦੇ ਵਿੱਚ ਦੋ ਬੰਦੇ ਉਹਨਾਂ ਨੇ ਇੰਟਰਸੈਪਟ ਕੀਤੇ ਸੀਗੇ ਉਹ ਸ਼ੱਕੀ ਉਹਨਾਂ ਨੂੰ ਲੱਗੇ ਔਰ ਉਹਦੇ ਕੋਈ ਕਨਵਲਪ ਸੀਗਾ ਜਦੋਂ ਉਹਨੂੰ ਚੈੱਕ ਕੀਤਾ ਗਿਆ ਤੇ ਉਹ ਚੋਹੇਰੋਂ ਰਿਕਵਰ ਹੋਈ ਔਰ ਨਾਲ 10000 ਡਰਗ ਮਨੀ ਵੀ ਰਿਕਵਰ ਕੀਤੀ ਹੈ ਇਹ ਮੈਂ ਸਮਝਦਾ ਬਹੁਤ ਜਿਆਦਾ ਪੁਲਿਸ ਦੀ ਮੁਸ਼ਤੈਦੀ ਦਾ ਕਾਰਨ ਦੇ ਨਾਲ ਜਿਹੜਾ ਅਚੀਵਮੈਂਟ ਹੋਈ ਹੈ ਔਰ ਇੱਥੇ ਇਹ ਦੱਸਣ ਜੋ ਗੱਲ ਹੈਗੀ ਹੈ ਵੀ ਜਿਹੜੇ ਦੋ ਦੋਸ਼ੀ ਨੇ ਸੁਖਦੇਵ ਸਿੰਘ ਮੱਟੂ ਔਰ ਸਾਹਿਲ ਕੁਮਾਰ ਮਸਤ ਇਹ ਜਿਹੜੇ ਛੋਟਾ ਹਰੀਪੁਰਾ ਹੈਗਾ ਇੱਥੋਂ ਦੇ ਰਹਿਣ ਵਾਲੇ ਨੇ ਦੋਨੇ ਔਰ ਇਹ ਇਹਦੇ ਵਿੱਚ ਹੋਰ ਵੀ ਖਾਸ ਵਰਨਯੋਗ ਗੱਲ ਹੈਗੀ ਆ ਕਿਉਂਕਿ ਅੱਜਕੱਲ ਤਿਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ ਔਰ ਲਗਾਤਾਰ ਲੋਕੀ ਮੱਥਾ ਟੇਕ ਰਹੇ ਨੇ ਮੰਦਰ ਵਗੈਰਾ ਜਾ ਰਹੇ ਨੇ ਔਰ ਭਗਵੇਂ ਕੱਪੜਿਆਂ ਦੇ ਰੂਪ ਵਿੱਚ ਆਵਾਜਾਈ ਵੀ ਕਾਫੀ ਹੈਗੀ ਆ ਔਰ ਇਹ ਵਿਅਕਤੀ ਭਗਵੇਂ ਕੱਪੜੇ ਪਾ ਕੇ ਹੀ ਆਸਥਾ ਦੀ ਆੜ ਵਿੱਚ ਇਹ ਘੁੰਮ ਰਹੇ ਸੀਗੇ ਔਰ ਪੁਲਿਸ ਨੇ ਬੜੀ ਇਹਨੂੰ ਮੁਸਤੈਦੀ ਨਾਲ ਨੁਕਾਬੋ ਕੀਤਾ ਔਰ ਇਹਨਾਂ ਨੂੰ ਗ੍ਰਫਤਾਰ ਕਰਕੇ ਇਹਨਾਂ ਤੋਂ ਰਿਕਵਰੀ ਹਾਸਲ ਕੀਤੀ ਇਹਨਾਂ ਦਾ ਕ੍ਰਾਫ ਪਾਊਡਰ ਜਿਹੜਾ ਹੈਗਾ ਕਨੈਕਸ਼ਨ ਵੀ ਸਥਾਪਿਤ ਹੋਇਆ ਔਰ ਬੰਦਾ ਜਦ ਕੋਈ ਇਹਨਾਂ ਨੇ ਹੀਰਨ ਵਗੈਰਾ ਲਈ ਉਹ ਵੀ ਸਟ੍ਰੇਸ ਹੋ ਗਿਆ ਇਹ ਸੁਖਦੇਵ ਸਿੰਘ ਮੱਟੂ ਔਰ ਸाहिल ਕੁਮਾਰ ਦੋਨੇ ਕ੍ਰਿਮੀਨਲ ਨੇ ਇਹਨਾਂ ਤੇ ਪਹਿਲਾਂ ਵੀ ਸੁਖਦੇਵ ਸਿੰਘ ਤੇ 5 ਮੁਕਦਮੇ ਦਰਜ ਨੇ ਇਸੇ ਤਰ੍ਹਾਂ ਜਿਹੜਾ ਸाहिल ਕੁਮਾਰ ਹੈਗਾ ਉਹਤੇ 4 ਮੁਕਦਮੇ ਆਲਰੇਡੀ ਦਰਜ ਨੇ